ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਮਾਲਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਵੇਚਦਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਭੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ ਆਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਮੁੰਡੇ ਵੱਲੋਂ ਇਹਦਾ ਕੀ ਕਿਸਾਨਾਂ ਨੂੰ ਫਾਇਦਾ ਹੋਏਗਾ? ਤਿੰਨ ਸੌ ਕਰੋੜ ਦੀ ਲਾਗਤ ਨਾਲ ਬਣਿਆ।
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਜਿਹੜੀ ਇਹ ਬਟਾਲਾ ਸ਼ੂਗਰ ਮਿਲ ਹੈ ਜਿਹੜੀ, ਇਹ ਵੱਡੀ ਹੋਣ ਜਾ ਰਹੀ ਹੈ। ਜਿਹੜੀ ਕਿਸਾਨਾਂ ਨੂੰ ਜਿਹੜੀਆਂ ਕਈ ਵਾਰ ਟਰਾਲੀਆਂ ਬਾਹਰ ਨੂੰ ਲੈ ਕੇ ਜਾਣੀਆਂ ਪੈਂਦੀਆਂ ਸੀ, ਉਹ ਵੀ ਹੁਣ ਜ਼ਰੂਰਤ ਨਹੀਂ ਪਊਗੀ। ਇਹਦੇ ਨਾਲ ਸਭ ਤੋਂ ਵਧੀਆ ਜਿਹੜਾ ਆਪਾਂ ਬਿਜਲੀ ਪੈਦਾ ਵੀ ਇੱਥੇ ਕਰਾਂਗੇ। ਵੀ ਕਹਿਣ ਦਾ ਭਾਵ ਸਾਡੀ ਸ਼ੂਗਰ ਮਿਲ ਜਿਹੜੀ ਆ, ਇਹ ਅੱਗੇ ਨਾਲੋਂ ਬਹੁਤ ਵਧੀਆ ਡਿਵੈਲਪ ਹੋ ਗਈ ਹੈ ਔਰ ਹੁਣ ਇਹਦਾ ਜਿਹੜਾ ਬੈਨੀਫਿਟ ਆ, ਇਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਸਾਡੇ ਏਰੀਏ ਦੇ ਕਿਸਾਨਾਂ ਨੂੰ ਹੋਊਗਾ।
ਜ਼ਿਲ੍ਹੇ ਗੁਰਦਾਸਪੁਰ ਤੋਂ ਇਲਾਵਾ ਹੋਰ ਕਿੰਨੇ ਜ਼ਿਲ੍ਹਿਆਂ ਨੂੰ ਸਮਝਦੇ ਹੋ ਕਿ ਇਹਦਾ ਫਾਇਦਾ ਹੋਏਗਾ?
ਦੇਖੋ ਜੀ, ਤਕਰੀਬਨ ਜਦੋਂ ਮਿਲ ਮਿਲ ਵੱਡੀ ਹੋ ਗਈ ਤੇ ਨੈਚੁਰਲੀ ਤੁਹਾਡਾ ਪਠਾਨਕੋਟ ਹੋ ਗਿਆ, ਅਜਨਾਲਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਇੱਧਰ ਦੀ ਬੈਲਟ ਜਿੰਨੀ ਵੀ ਆ ਉਹਨੂੰ ਸਾਰੀ ਨੂੰ ਬੈਨੀਫਿਟ ਹੋਊਗਾ।
ਸਰ, ਇਹਦਾ ਲਾਭ ਵੀ ਬਹੁਤ ਹੈ, ਨੁਕਸਾਨ ਕੋਈ ਧੂੰਆਂ ਦੇ ਵਿੱਚ ਜਿਹੜੀ ਹੈ ਸਵਾਹ ਦਾ ਕੋਈ ਇੰਤਜ਼ਾਮ ਕੀਤਾ ਜਾਏਗਾ?
ਸਰ, ਪ੍ਰੋਪਰਲੀ ਜਦੋਂ ਚੰਗਾ ਕੰਮ ਹੋਵੇ ਨਾ, ਚੰਗੀਆਂ ਗੱਲਾਂ ਕਰੀਦੀਆਂ ਹੁੰਦੀਆਂ ਨੇ ਉਦੋਂ, ਠੀਕ ਆ।
ਜਿਸ ਤਰੀਕੇ
ਵੀ ਇਹਦੇ ਨਾਲ ਇਹਦੇ ਨਾਲ ਇਹਦੇ ਨਾਲ ਇਹ ਹੈ ਵੀ ਇੱਕ ਜਿਹੜਾ ਇਹਦਾ ਤੁਸੀਂ ਗੱਲ ਕੀਤੀ ਪੋਲਿਊਸ਼ਨ ਦੀ, ਆਪਾਂ ਉਹਦਾ ਵੀ ਸੋਰਸ ਜਿਹੜਾ ਪ੍ਰੋਪਰਲੀ ਪੈਦਾ ਕਰਕੇ
ਇਹ ਜੀ ਕਿੰਨੇ ਲੋਕਾਂ ਨੂੰ ਇੱਧਰ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾ ਕਿਸਾਨ ਕਮਾਦ।
ਦੇਖੋ ਜੀ, ਇੱਕ ਤੇ ਇਹਦੇ ਚ ਨੌਕਰੀਆਂ ਦਾ ਵੀ ਵਧੂਗਾ ਜੀ, ਰੁਜ਼ਗਾਰ ਵਧੂਗਾ ਜੀ, ਲੋਕ ਆਉਣਗੇ ਨੈਚੁਰਲੀ। ਜਿੱਥੋਂ ਜਦੋਂ ਜਦੋਂ ਜ਼ਿਆਦਾ ਆਉਣਾ ਜਾਣਾ ਬਣ ਜਾਂਦਾ ਤੇ ਨੈਚੁਰਲੀ ਕਾਰੋਬਾਰੀਆਂ ਦੇ ਵਿੱਚ ਵੀ ਉਹਦਾ ਵਾਧਾ ਹੁੰਦਾ ਹੈ। ਔਰ
ਕਿਸਾਨ ਵੀ ਦੂਰ ਦੁਰਾਡੇ ਦੂਸਰੀਆਂ ਮਿੱਲਾਂ 'ਚ ਜਾਂਦੇ ਸੀ, ਸ਼ਾਇਦ ਉਹਦੇ ਨਾਲ ਵੀ।
ਨਹੀਂ ਜੀ, ਹੁਣ ਜਦੋਂ ਮਿੱਲ ਘਰ ਦੀ ਆਪਣੀ ਚਾਲੂ ਹੋ ਗਈ ਤੇ ਫਿਰ ਕੀ ਲੋੜ ਹੈ ਜਾਣ ਦੀ?
ਹੁਣ ਜਾ ਰਹੀ ਦੋਨੇ।
ਬਿਲਕੁਲ ਜੀ, ਦੋਵੇਂ
ਕਿੰਨੇ ਕਰੋੜ ਲਾਗਤ ਨਾਲ ਭਾਈ ਬਣ ਰਹੀ ਹੈ? ਭਾਈ, ਕਿੰਨੇ ਕਰੋੜ?
ਇਹ ਜੀ ਕਾਫੀ ਤੁਹਾਨੂੰ ਮੈਂ ਦੱਸਿਆ ਵਾ ਵੀ ਅੱਗੇ ਛੋਟੀ ਮਿੱਲ ਹੀ, ਹੁਣ ਇਹ ਕਾਫੀ ਇਹਦੇ ਨਾਲ ਹੁਣ ਜਦੋਂ ਵੱਡੀ ਹੋਈ ਹੈ ਤੇ ਰੁਜ਼ਗਾਰ ਜਿਹੜਾ ਵਾ ਨੈਚੁਰਲੀ ਲੋਕਾਂ ਨੂੰ ਮਿਲੂਗਾ। ਇਹ ਨੀਅਰ ਅਬਾਊਟ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਤਿੰਨ ਸੌ ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜੀ ਮਿੱਲ ਹੈ, ਇਹਦੀ ਲਾਗਤ ਜਿਹੜੀ ਲੱਗੀ ਹੈ ਔਰ ਉਦਘਾਟਨ ਹੋ ਰਿਹਾ। ਔਰ ਮੈਂ ਦੱਸਣਾ ਚਾਹੁੰਦਾ, ਕੱਲਾ ਜਿਸ ਤਰ੍ਹਾਂ ਉਹ ਵਿਰੋਧੀ ਕਹਿੰਦੇ ਹੁੰਦੇ ਆ ਮਿੱਲ ਮੈਂ ਸ਼ੁਰੂ ਕੀਤੀ ਆ, ਵੇਖੋ ਨੀਂਹ ਪੱਥਰ ਰੱਖਣ ਨਾਲ ਕੰਮ ਨਹੀਂ ਹੁੰਦੇ। ਇਹ ਤੁਹਾਨੂੰ ਡਾਟਾ ਦੇ ਦੂੰਗਾ ਵੀ ਪੇਮੈਂਟ ਕਿਹੜੀ ਸਰਕਾਰ ਨੇ ਕੀਤੀ ਆ। ਨੀਂਹ ਪੱਥਰਾਂ ਤੋਂ ਬਾਅਦ ਕੰਮ ਨੂੰ ਸਫਲ ਕਰਨਾ, ਜਿਹੜਾ ਪੂਰਾ ਕਰਨਾ, ਉਹ ਜਿਹੜਾ ਮੈਂ ਰਿਣੀ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਨਪੇਰਾ ਚਾੜ੍ਹਿਆ।
ਬਿਜਲੀ ਵਧੇਗੀ, ਰੋਜ਼ਗਾਰ ਵਧੇਗਾ। ਸਮਝਦੇ ਆ ਕਿ ਜਿਸ ਤਰੀਕੇ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਅਹੁਦਾ ਮਿਲ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੀ ਨੁਹਾਰ ਬਦਲ ਰਹੀ।
<laughs> ਚਲੋ, ਇਹ ਮੈਂ ਧੰਨਵਾਦ ਕਰਦਾ, ਤੁਸੀਂ ਮਾਣ ਬਖਸ਼ਦੇ ਹੋ, ਭਰਾ ਹੋ ਸਾਡੇ ਵੱਡੇ। ਸੋ ਮੈਨੂੰ ਇਹੋ ਹੀ ਹੈ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਡਿਵੈਲਪ ਕਰ ਸਕੀਏ ਇੱਧਰਲੀ ਏਰੀਏ ਨੂੰ, ਓਨਾ ਹੀ ਆਪਾਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਪੰਜਾਬ ਹੈ ਸਾਰਾ, ਜ਼ਿੰਮੇਵਾਰੀ ਪੰਜਾਬ ਦੀ ਹੈ।
ਸਾਹਿਬ, ਪਹਿਲੀ ਵਾਰੀ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਨਵਾਂ ਤੋਹਫਾ ਦੇ ਕੇ ਜਾ ਰਹੇ ਆ?
ਕੁਝ ਹੋਰ ਵੀ ਦੇ ਰਹੇ
ਨਹੀਂ, ਉਹ ਸਾਡੇ ਸੀਐਮ ਸਾਹਿਬ ਸਤਿਕਾਰਯੋਗ ਨੇ, ਜਦੋਂ ਜਿੱਥੇ ਵੀ ਉਹਨਾਂ ਨੂੰ ਕਹਿੰਦੇ ਆ, ਜਿਹੜੀ ਵੀ ਸਾਨੂੰ ਡਿਮਾਂਡ ਦੀ ਕੋਈ ਕਸਰ ਨਜ਼ਰ ਆਉਂਦੀ ਆ, ਉਹ ਦੂਰ ਕਰਦੇ ਨੇ।
ਇੱਕ ਮਿੰਟ ਭਾਜੀ, ਇੱਕ ਮਿੰਟ।
ਸੁਖਦੇਵ ਸਿੰਘ ਲੰਬੜਦਾਰ ਸੁਚਾਨੀਆਂ। ਬਹੁਤ ਵਧੀਆ ਜੀ, ਮਿੱਲ ਦੀ ਬੜੀ ਵੱਡੀ ਲੋੜ ਹੈ ਜ਼ਿਮੀਂਦਾਰਾਂ ਨੂੰ। ਬੜੀ ਪੁਰਾਣੀ ਮਿੱਲ ਬਾਹਰ ਸਾਲ ਦੀ ਲੱਗੀ ਸੀ ਤੇ ਗੰਨਾ ਜ਼ਿਮੀਂਦਾਰਾਂ ਹਰ ਸਾਲ ਮਿੱਲ ਲੈ ਨਹੀਂ ਸਕਦੀ। ਵੱਡੀ ਹੋਣ ਨਾਲ ਸਾਰੇ ਇਲਾਕੇ ਨੂੰ ਤੇ ਗੰਨਾ ਸਪਲਾਈ ਕਰਕੇ ਮਿੱਲ ਜਿਹੜੀ ਚੰਗੀ ਚੱਲੂਗੀ, ਲੋਕਾਂ ਨੂੰ ਫਾਇਦਾ ਹੋ ਜਾਊ, ਜ਼ਿਮੀਂਦਾਰਾਂ ਨੂੰ ਬਹੁਤ ਫਾਇਦਾ ਹੋ ਜਾਊਗਾ। ਤੇ ਬੜਾ ਵੱਡਾ ਕੰਮ ਕੀਤਾ ਮਿੱਲ।
ਕਿਸਾਨਾਂ ਨੂੰ ਫਾਇਦਾ ਹੋਏਗਾ?
ਬਹੁਤ ਫਾਇਦਾ ਜੀ ਸਰਕਾਰ ਨੂੰ ਵੀ, ਜ਼ਿਮੀਂਦਾਰਾਂ ਨੂੰ ਵੀ। ਇਹ ਬੜਾ ਗੰਨਾ ਖੇਤੀ ਨੂੰ ਬੜੀ ਲੋਕਾਂ ਨੂੰ ਸਮੱਸਿਆ ਹੱਲ ਹੋ ਜੂਗੀ।
ਠੀਕ ਹੈ।
ਨਗਰ ਸੁਧਾਰ ਟਰਸਟ ਬਟਾਲਾ ਦੇ
ਮੈਂ ਨਿਰਮਲ ਸਿੰਘ ਸਾਨਾ ਅਮਰੀਕ ਸਿੰਘ, ਪਿੰਡ ਸੁਚਾਨੀਆਂ ਤੋਂ।
ਮਲਕੀਤ ਸਿੰਘ ਵੈਰੋਨਗਰ।
ਇਹ ਮਿਲ ਜਿਹੜੀ ਪਹਿਲਾਂ ਪੰਦਰਾਂ ਸੌ ਟੀਸੀ ਦੀ ਸੀਗੀ, ਹੁਣ ਇਹ ਜਿਹੜੀ ਆ ਵਧਾ ਕੇ ਪੈਂਤੀ ਸੌ ਟੀਸੀ ਦੀ ਕੀਤੀ ਗਈ ਆ। ਇਹਦੇ ਨਾਲ ਇਹ ਕਿਸਾਨਾਂ ਨੂੰ ਕਾਫੀ ਫਾਇਦਾ ਮਿਲੂਗਾ। ਉਹਦੇ ਵਿੱਚ ਇਹ ਆ ਵੀ ਜਿਹੜਾ ਪ੍ਰਾਈਵੇਟ ਮਿੱਲਾਂ ਦੇ ਉੱਤੇ ਗੰਨਾ ਖੜਨਾ ਪੈਂਦਾ ਸੀਗਾ,
ਪੇਮੈਂਟ ਕਿਸ ਤਰ੍ਹਾਂ ਖੱਬੇ ਹੱਥ ਜਿਹੜਾ
ਪ੍ਰਾਈਵੇਟ ਮਿੱਲਾਂ ਦਾ ਜਿਹੜਾ ਗੰਨਾ ਖੜਨਾ ਪੈਂਦਾ ਸੀਗਾ, ਉਹ ਜਿਹੜਾ ਵਾ ਉਹ ਸਾਰਾ ਦਾ ਸਾਰਾ ਜਿਹੜਾ ਸਾਡਾ ਇੱਥੇ ਮੁਕਾਇਆ ਜਾਊਗਾ। ਬਾਕੀ ਇਹ ਆ ਵੀ ਇਹ ਹਲਕੇ ਨੂੰ ਜਿਹੜਾ ਸੀਗਾ ਮਿੱਲ ਵੱਡੀ ਦੀ ਬੜੀ ਜ਼ਰੂਰਤ ਸੀ।
ਜਿੰਨੇ ਵੀ ਕਿਸਾਨ ਬਾਹਰ ਨੇ,
ਬਹੁਤ ਧੰਨਵਾਦੀ ਹਾਂ ਮਾਨ ਸਰਕਾਰ ਦੇ, ਭਗਵੰਤ ਸਿੰਘ ਮਾਨ ਦੇ, ਇਹਨਾਂ ਨੇ ਬੜੀ ਮਿਹਨਤ ਕਰਕੇ ਜਿਹੜਾ ਵਾ ਇਹ ਪਲਾਂਟ ਜਿਹੜਾ ਵਾ ਉਹ ਬਣਾਇਆ ਵਾ। ਤੇ ਬਾਕੀ ਸਾਰੇ ਇਲਾਕੇ ਨੂੰ ਇਹਦਾ ਬਹੁਤ ਜ਼ਿਆਦਾ ਜਿਹੜੇ
ਵਾਲੇ ਨੇ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ?
ਕਿਸਾਨਾਂ ਨੂੰ ਇਹਦਾ ਜਿਹੜਾ ਵਾ ਬਹੁਤ ਜ਼ਿਆਦਾ ਫਾਇਦਾ, ਕਿਉਂਕਿ ਪ੍ਰਾਈਵੇਟ ਮਿੱਲਾਂ ਦੇ ਉੱਤੇ ਖੰਡ ਦੇ ਉੱਤੇ ਤੇਲ ਕਾਫੀ ਲੱਗਦਾ, ਦੂਰ ਮਿੱਲਾਂ ਪੈਂਦੀਆਂ ਸੀਗੀਆਂ। ਉਹ ਇੱਥੇ ਇਲਾਕੇ ਦੇ ਵਿੱਚ ਜਿਹੜਾ ਗੰਨਾ ਆਪਣਾ ਸਾਡਾ ਜਿਹੜਾ ਪੂਰਾ ਵਾ ਉਹ ਸੁੱਟਿਆ ਜਾਊਗਾ। ਇਹਦੇ ਕਰਕੇ ਕਿਸਾਨਾਂ ਨੂੰ, ਮਤਲਬ ਹਲਕੇ ਨੂੰ, ਗੁਰਦਾਸਪੁਰ ਨੂੰ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਊਗਾ।
ਮਾਨ ਸਨਮਾਨ ਆਇਆ, ਹਾਰਦਿਕ ਸਨੇਹ ਦਾ ਧੰਨਵਾਦ ਸਰਪੰਚ ਜੋਗਿੰਦਰ ਸਿੰਘ ਰਿਆੜ, ਉਹਨਾਂ ਵੱਲੋਂ ਸੌ ਰੁਪਇਆ ਢਾਡੀ ਜਥੇ ਨੂੰ ਮਾਨ ਸਨਮਾਨ ਆਇਆ, ਹਾਰਦਿਕ ਸਨੇਹ ਦਾ ਧੰਨਵਾਦ।
ਜੀ।
ਸਰਪੰਚ ਹਰਜੀਤ ਸਿੰਘ ਰੰਧਾਵਾ, ਪਿੰਡ ਅਠਵਾਲ, ਸਮੂਹ ਪੰਚਾਇਤ ਵੱਲੋਂ ਦੋ ਸੌ ਰੁਪਇਆ ਢਾਡੀ ਜਥੇ ਨੂੰ ਮਾਨ ਸਨਮਾਨ ਆਇਆ, ਹਾਰਦਿਕ ਸਨੇਹ ਦਾ ਧੰਨਵਾਦ।
ਪੰਜਾਬ ਸਰਕਾਰ ਨੇ ਉਹ ਸਾਰੇ ਹੁਣ ਆਪਣੇ
ਸਰਪੰਚ ਕਰਨੈਲ ਸਿੰਘ ਵਡਾਲਾ ਗ੍ਰੰਥੀਆਂ, ਉਹਨਾਂ ਵੱਲੋਂ ਵੀ ਸੌ ਰੁਪਇਆ ਢਾਡੀ ਜਥੇ ਨੂੰ ਮਾਨ ਸਨਮਾਨ ਆਇਆ, ਹਾਰਦਿਕ ਸਨੇਹ ਦਾ ਧੰਨਵਾਦ ਕਰਦੇ ਆ।
ਪੰਜਾਬ ਦੀ ਸਰਕਾਰ
ਆਓ ਤੱਕਿਓ ਮੇਰੇ ਪਾਵਨ ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਬਿਰਾਜਮਾਨ ਨੇ।
ਬਿਲਕੁਲ ਜੀ, ਰੋਜ਼ਗਾਰ ਫੈਕਟਰੀ ਰੋਜ਼ਗਾਰ ਮਿਲੇਗਾ ਔਰ ਬਹੁਤ
ਠੀਕ ਹੈ ਸਰ,
ਮੇਰਾ ਨਾਮ ਰਣਜੋਤ ਸਿੰਘ ਰੰਧਾਵਾ।
ਕਿਹੜੇ ਪਿੰਡ?
ਵਡਾਲਾ ਗ੍ਰੰਥੀਆਂ।
ਸਰ, ਕਿੰਨਾ ਕੁ ਫਾਇਦਾ ਮਿਲੇਗਾ?
ਉਹ ਜਿਹੜਾ ਪ੍ਰੋਜੈਕਟ ਵੱਡਾ ਆਇਆ ਵਾ, ਇਹਦੇ ਨਾਲ ਕਿਸਾਨਾਂ ਨੂੰ ਫਾਇਦਾ ਬਹੁਤ ਮਿਲੇਗਾ, ਕਿਉਂਕਿ ਜਿਹੜੀ ਪ੍ਰਾਈਵੇਟ ਮਿੱਲਾਂ ਸਨ, ਉਹਨਾਂ ਤੇ ਜਦੋਂ ਕਿਸਾਨ ਗੰਨਾ ਲੈ ਕੇ ਜਾਂਦਾ, ਜਿਹੜਾ ਸਰਕਾਰ ਪੰਜਾਹ ਰੁਪਏ ਦਿੰਦੀ ਸੀ, ਬਾਅਦ ਚ ਸਰਕਾਰ ਖਾਤੇ 'ਚ ਪਾਉਂਦੀ ਸੀ, ਪ੍ਰਾਈਵੇਟ ਮਿਲ ਨਹੀਂ ਸੀ ਦਿੰਦੀ। ਅੱਜ ਜਿਹੜਾ ਸਰਕਾਰੀ ਮਿਲ ਤੇ ਗੰਨਾ ਆਉਂਦਾ, ਉਹਦੇ ਜਿਹੜੇ ਪੰਜਾਹ ਰੁਪਏ ਨਾਲੋਂ ਨਾਲ ਹੀ ਜਿਹੜੀ ਪੂਰੀ ਪੇਮੈਂਟ ਆ ਕਿਸਾਨ ਦੇ ਖਾਤੇ 'ਚ ਪੈ ਜਾਂਦੀ ਆ, ਤੇ ਉਹ ਜਿਹੜਾ ਆਪਣਾ ਗੁਜ਼ਾਰਾ ਵਾ ਚੰਗੀ ਤਰ੍ਹਾਂ ਆਪਣੀ ਅਗਲੀ ਫਸਲ ਬੀਜਣ ਦੇ ਲਈ ਆਪਣੇ ਤੇ ਨਿਰਭਰ ਹੋ ਜਾਂਦਾ ਵਾ। ਇਸ ਕਰਕੇ ਪ੍ਰੋਜੈਕਟ ਵੱਡਾ ਹੋਣ ਦੇ ਨਾਲ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ।
ਰੋਜ਼ਗਾਰ ਦਾ ਵੀ ਵਾਧਾ ਹੋਊਗਾ?
ਦੇਖੋ, ਜਦੋਂ ਅਹ, ਮਿੱਲ ਵੱਡੀ ਹੋਈ ਆ ਤਾਂ ਉਹਦੇ ਵਿੱਚ ਮੁਲਾਜ਼ਮਾਂ ਦੀ ਲੋੜ ਤੇ ਪੈਣੀ ਹੈ, ਤੇ ਉਹਦੇ ਨਾਲ ਰੁਜ਼ਗਾਰ ਦਾ ਤੇ ਵਾਧਾ ਹੋਣਾ ਹੀ ਆ, ਕਿਉਂਕਿ ਜਦੋਂ ਕੋਈ ਵੀ ਇੰਡਸਟਰੀ ਜਿਹੜੀ ਆ ਏਰੀਆ ਦੇ ਵਿੱਚ ਡਿਵੈਲਪ ਕਰਦੀ ਆ, ਉਹਦੇ ਜੇ ਫਾਇਦੇ ਹੁੰਦੇ ਨੇ, ਉਹਦੇ ਨਾਲ ਨਾਲ ਰੁਜ਼ਗਾਰ ਦੇ ਵੀ ਜਿਹੜੇ ਆ ਚਾਂਸ ਵੱਧਦੇ ਆ।
ਸਰਕਾਰ ਨੂੰ ਕਿੰਨੇ ਨੰਬਰ ਦੇਣੇ ਚਾਹੋਗੇ?
ਦੇਖੋ, ਜਿਹੜਾ ਪ੍ਰੋਜੈਕਟ ਚੱਲਿਆ ਤੇ ਤੇ ਸਰਕਾਰ ਨੂੰ ਪੂਰੇ ਨੰਬਰ ਦੇਣੇ ਬਣਦੇ ਆ।
ਸਰ, ਦੇਖਿਆ ਜਾਏ ਤੇ ਡੇਰਾ ਬਾਬਾ ਨਾਨਕ ਕਲਾਨੌਰ ਦੇ ਵਿੱਚ ਜਿਹੜੀ ਹੈ ਫੈਕਟਰੀ ਆ, ਇਹ ਨਹੀਂ ਤਾਂ ਬੜੀ ਦੂਰ ਜਾਣਾ ਪੈਂਦਾ ਸੀ।
ਹਾਂਜੀ, ਉਹ ਤਾਂ ਉਹ ਬੁੱਟਰੀ ਜਾਣਾ ਪੈਂਦਾ, ਕੀੜੀ ਜਾਣਾ ਪੈਂਦਾ ਸੀ। ਹੁਣ ਜਿਹੜਾ ਏਰੀਆ ਵਾ ਜ਼ਿਆਦਾ ਕਵਰ ਹੋ ਗਿਆ। ਜਿਹੜੀ ਅਹ, ਮਿਲਦੀ ਸੀ ਪੀੜਨ ਦੀ ਘੱਟ ਸੀ, ਉਹਦੀ ਕਪੈਸਿਟੀ ਘੱਟ ਸੀ, ਉਹਨਾਂ ਦੀ ਜਿਹੜੀ ਕਪੈਸਿਟੀ ਆ ਡਬਲ ਹੋ ਗਈ ਆ। ਇਸ ਕਰਕੇ ਹੁਣ ਜਿਹੜਾ ਆਲੇ ਦੁਆਲੇ ਦਾ ਗੰਨਾ ਵਾ ਇੱਥੇ ਹੀ ਜ਼ਿਆਦਾ ਪੀੜਿਆ ਜਾਏ ਤੇ ਕਿਸਾਨ ਨੂੰ ਲੁੱਟ ਤੋਂ ਬਚਿਆ ਰਹੇਗਾ।
ਹਾਂਜੀ,
ਕੀ ਨਾਮ ਤੁਹਾਡਾ?
ਦਲੇਰ ਸਿੰਘ, ਘੁੰਮਣ ਫਿਰਨ।
ਖੰਡ ਮਿਲ ਜਿਹੜੀ ਅਪਗ੍ਰੇਡ ਹੋ ਰਹੀ ਹੈ, ਕਿੰਨਾ ਕੁ ਫਾਇਦਾ ਹੋਊਗਾ?
ਬਹੁਤ ਜ਼ਿਆਦਾ ਫਾਇਦਾ ਹੋਊਗਾ।
ਫਾਇਦਾ ਹੋਊਗਾ। ਇਸ ਤੋਂ ਪਹਿਲਾਂ ਜਿਹੜੀ ਗੰਨੇ ਆ ਜਿਹੜਾ ਸੀ ਪ੍ਰਾਈਵੇਟ ਜਾਂਦਾ ਸੀ, ਇੱਥੇ ਕਿਸਾਨ ਲਿਆਇਆ ਕਰਨਗੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਾਇਦਾ ਭਾਜੀ ਇਹਦੇ ਨਾਲ। ਸਾਡੇ ਲਾਗੇ ਮਿੱਲ ਬਣੇ ਪਰ ਦੂਰ ਜਾਣ।